ਹਾਂਜੀ ਸਰ, ਅੱਜ ਦਾ ਰਮੇਸ਼ ਬਾਂਗੜ ਜੀ ਨੇ ਬਹੁਤ ਹੀ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈਗਾ। ਇਹਦੇ ਵਿੱਚ ਪੰਜਾਬੀ ਕਲਚਰ ਨੂੰ ਜਿਹੜੀ ਸਾਰੀ ਲੇਡੀਜ਼ ਆ, ਉਹ ਅੱਗੇ ਲੈ ਕੇ ਆਈਆਂ ਹੈਗੀਆਂ ਨੇ ਤੇ ਤੀਜ ਦਾ ਫੰਕਸ਼ਨ ਸਾਨੂੰ ਹਰਿਆਲੀ ਦਾ ਮਤਲਬ ਕਿ ਮੈਸੇਜ ਦਿੰਦਾ ਹੈਗਾ ਆ। ਬਟ ਇਹ ਕਿ ਪੰਜਾਬੀ ਕਲਚਰ ਸਾਡਾ ਜੋ ਫਸਟ ਆਫ ਆਲ ਹੈ, ਉਹ ਸਾਡਾ ਰਹੇਗਾ ਹੀ। ਸਰ, ਮੈਂ ਸਾਰਾ ਪੰਜਾਬੀ ਕਲਚਰ ਬਿਲਕੁਲ ਸਾਰਾ ਸੱਗੀ ਫੁੱਲ, ਆਹ ਜਿਹੜੀ ਤੇ ਕਿਆ ਕਹਿੰਦੇ ਪੱਤੀਆਂ ਵਗੈਰਾ, ਜਿਹੜੇ ਕੈਂਠੇ, ਉਹ ਸਾਰਾ ਕੁਝ ਪ੍ਰੋਪਰ ਆਪਣਾ ਗੈਟਅਪ ਕੀਤਾ, ਇੱਕ ਪੰਜਾਬੀ ਲੁੱਕ ਪੰਜਾਬਣ ਦਾ। ਸਰ, ਬਹੁਤ ਵਧੀਆ ਮਾਹੌਲ ਹੈ। ਸਾਰੀਆਂ ਇੱਕ ਇਹ ਮਤਲਬ ਕਿ ਫੈਮਿਲੀ ਲੱਗ ਰਿਹਾ ਕਿ ਅਸੀਂ ਆਪਣੀ ਇੱਕ ਫੈਮਿਲੀ ਦੇ ਵਿੱਚ ਹੀ ਹੈਗੇ ਹਾਂ। ਹਾਂਜੀ ਸਰ, ਅਸੀਂ ਜਿਮ ਦੇ ਨਾਲ ਰੈਗੂਲਰ ਜੁੜੇ ਹੋਏ ਹੈਗੇ ਹਾਂ। ਅੱਗੇ ਤੋਂ ਵੀ ਇਹ ਫੰਕਸ਼ਨ ਸਾਡੇ ਰੈਗੂਲਰ ਹੁੰਦੇ ਹੀ ਰਹਿਣਗੇ।
ਕਿੱਦਾਂ ਦਾ ਅੱਜ ਦੇਖਣ ਨੂੰ ਮਿਲਿਆ ਫੈਸ਼ਨ ਸ਼ੋਅ, ਡਾਂਸ ਕਰ ਰਹੇ, ਗਿੱਧਾ ਪੈ ਰਿਹਾ, ਕਿੱਦਾਂ ਦਾ?
ਹਾਂਜੀ ਸਰ, ਬਹੁਤ ਵਧੀਆ, ਸਾਰਿਆਂ ਨੇ ਅੱਛਾ ਅੱਛਾ ਕੀਤਾ ਹੈਗਾ। ਹਰ ਇੱਕ ਦੀ ਗੈਟਅਪ, ਹਰ ਇੱਕ ਦੀ ਲੁੱਕ ਬਹੁਤ ਅੱਛੀ ਹੈਗੀ ਹੈ। ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਹੀ ਸੋਹਣੀਆਂ ਬਣ ਕੇ ਬਹੁਤ ਸੋਹਣੇ ਲੱਗ ਰਹੇ ਹੈਗੇ ਨੇ ਤੇ ਬਹੁਤ ਹੀ ਅੱਛਾ ਸਾਰਾ ਰੈਂਪ ਵਾਕ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਇਸ ਟਾਈਮ ਮੌਜੂਦ ਹਾਂ ਮੈਂ ਜਿਮ ਟਾਊਨ, ਜਿੱਥੇ ਤੀਜ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਰਮੇਸ਼ ਬਾਂਗਰ ਜੀ ਨੇ, ਜੋ ਕਿ ਅਕਸਰ ਹੈਲਥ ਇਵੈਂਟਸ ਕਰਾਉਂਦੇ ਰਹਿੰਦੇ ਨੇ ਤੇ ਇਦਾਂ ਦੇ ਸ਼ੋਜ਼ ਕਰਾਉਂਦੇ ਰਹਿੰਦੇ ਨੇ, ਜਿਸ 'ਚ ਲੇਡੀਜ਼ ਨੂੰ, ਜਿੰਨੀਆਂ ਵੀ ਇੰਟਾਇਰ ਲੇਡੀਜ਼ ਮੇਰੇ ਨਾਲ ਨੇ, ਇਹਨਾਂ ਨੂੰ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਦਾ। ਬਹੁਤ ਹੀ ਟੈਲੈਂਟਡ ਨੇ। ਅਸੀਂ ਬਹੁਤ ਹੀ ਜ਼ਿਆਦਾ ਇੱਥੇ ਇਹਨਾਂ ਦੀ ਮਾਡਲਿੰਗ ਦੇਖੀ ਹੈ, ਇਹਨਾਂ ਦੇ ਡਾਂਸ ਦੇਖਿਆ, ਇਹਨਾਂ ਦਾ ਸਿੰਗਿੰਗ ਟੈਲੈਂਟ ਦੇਖਿਆ ਹੈ। ਇੱਕ ਘਰੇਲੂ ਲੇਡੀ 'ਚ ਵੀ ਕਿੰਨਾ ਟੈਲੈਂਟ ਹੁੰਦਾ ਹੈ, ਨਾ ਕਿ ਘਰ ਦੇਖਣ ਦਾ ਮਤਲਬ, ਉਹਨਾਂ 'ਚ ਆਰਟ ਵੀ ਹੈ। So I am very proud being here.
ਲੱਗਦਾ ਨਹੀਂ ਸੱਭਿਆਚਾਰ ਅੱਗੇ ਪਿੰਡਾਂ ਵਿੱਚ ਹੁੰਦਾ, ਹੁਣ ਸ਼ਹਿਰਾਂ ਵਿੱਚ।
ਦੇਖੋ, ਸੱਭਿਆਚਾਰ ਕਦੇ ਨਹੀਂ ਮੁੱਕ ਸਕਦਾ, ਅਮਰ ਹੈ। ਬਸ ਇਹਨੂੰ ਅਮਰ ਰੱਖਣਾ ਕਿੱਦਾਂ? ਤੁਸੀਂ ਅਗਰ ਇਸ ਨੂੰ ਕੰਟੀਨਿਊ ਰੱਖਦੇ ਹੋ ਜਾਂ ਸੱਭਿਆਚਾਰ ਨਾਲ ਰਿਲੇਟਡ ਗੀਤ ਗਾਉਂਦੇ ਰਹੋਗੇ, ਆਪਣੇ ਬੱਚਿਆਂ ਨੂੰ ਦੱਸਦੇ ਰਹੋਗੇ, ਤਾਂ ਇਹ ਕਦੇ ਵੀ ਖਤਮ ਨਹੀਂ ਹੋ ਸਕਦਾ।
ਲੱਗਦਾ ਵੀ ਕੁੜੀਆਂ ਅੱਗੇ ਆ ਰਹੀਆਂ ਨੇ?
ਕੁੜੀਆਂ ਪਹਿਲਾਂ ਹੀ ਅੱਗੇ ਨੇ। ਕੁੜੀ ਹਰ ਫੀਲਡ 'ਚ ਅੱਗੇ ਹੈ, ਚਾਹੇ ਉਹ ਪਾਇਲਟ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਟੀਚਰ ਹੈ, ਚਾਹੇ ਉਹ ਮਾਡਲ ਹੈ, ਚਾਹੇ ਉਹ ਸਿੰਗਰ ਹੈ, ਚਾਹੇ ਉਹ ਬੈਂਕਰ ਹੈ, ਸਭ ਕੁਝ। ਕੁੜੀਆਂ ਹੁਣ ਕਦੇ ਵੀ ਘੱਟ ਨਹੀਂ। बेटी बचाओ, बेटी बढ़ाओ, बेटी पढ़ाओ, बेटी को आगे लाओ।
ਕੀ ਲੜਕੀਆਂ ਨੂੰ ਕੀ ਮੈਸੇਜ ਹੋਊਗਾ?
ਲੜਕੀਆਂ ਨੂੰ ਮੈਂ ਕਹੂੰਗੀ ਪਹਿਲਾਂ ਤਾਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣ। So don't depend upon your boyfriends, depend upon your careers, family and ਆਪਣੀ ਸਟੱਡੀ ਤੇ ਡਿਪੈਂਡ ਕਰੋ, ਨਾ ਕਿ ਬॉयਫ੍ਰੈਂਡਸ ਤੇ। Sorry to say, don't depend upon your husbands even. ਆਪਣੇ ਕਰੀਅਰ ਤੇ ਆਪਣੇ ਪੈਰਾਂ ਤੇ ਸਟਰੋਂਗਲੀ ਸਟੈਂਡ ਕਰੋ ਜੇ ਤੁਸੀਂ ਲਾਈਫ 'ਚ ਅੱਗੇ ਵਧਣਾ ਹੈ, ਕਿਉਂਕਿ ਲੋਕੀ ਤੁਹਾਡੇ ਇਮੋਸ਼ਨਸ ਨਾਲ ਪਲੇ ਕਰਦੇ ਨੇ। ਹਾਂਜੀ, ਮੈਂ ਇਹ ਵੀ ਇੱਕ ਮੈਸੇਜ ਦੂੰਗੀ, ਕਿਉਂਕਿ ਇਹ ਹਰਿਆਲੀ ਤੀਜ ਨੇ, वृक्ष लगाओ, ये घाव नहीं छाँव देंगे।
ਗੱਲ ਕਰੀਏ, ਪੰਜਾਬੀ ਮੂਵੀ ਵਿੱਚ ਆ ਰਹੇ ਹੋ, ਆ ਰਹੇ ਹੋ?
ਹਾਂ, ਹਲੇ ਉਹ ਮੈਂ ਰਿਵੀਲ ਨਹੀਂ ਕਰ ਸਕਦੀ। ਇੱਕ ਬਾਲੀਵੁੱਡ ਮੂਵੀ ਹੈ, ਜਦੋਂ ਆਏਗੀ ਫਿਰ ਆਪਾਂ ਦੱਸ ਦਾਂਗੇ। ਬਾਕੀ ਪ੍ਰੋਜੈਕਟਸ ਮੇਰੇ ਲਾਈਨ ਅਪ ਨੇ, ਆ ਹੀ ਰਹੇ ਨੇ।
ਅੱਜ ਜਿਮ ਟਾਊਨ ਦੇ ਵਿੱਚ ਤੀਜ ਦਾ ਫੈਸਟੀਵਲ ਜਿਹੜਾ ਮਨਾਇਆ ਗਿਆ, ਔਰ ਸਾਡਾ ਮਕਸਦ ਹੈ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਅਸੀਂ ਆਪਣੇ ਕਲਚਰ ਦੇ ਨਾਲ ਜੋੜੀ ਰੱਖੀਏ ਔਰ ਸਾਡੇ ਜਿਮ ਟਾਊਨ ਦਾ ਨਾਲ ਨਾਲ ਇਹ ਵੀ ਮਕਸਦ ਹੈ ਵੀ ਅਸੀਂ ਬੱਚਿਆਂ ਨੂੰ ਫਿਟ ਰੱਖੀਏ ਔਰ ਬਿਮਾਰੀਆਂ ਤੋਂ ਦੂਰ ਰੱਖੀਏ ਔਰ ਇਹਨਾਂ ਨੂੰ ਨੈਚੁਰਲ ਜਿਹੜੀ ਹੈਗੀ ਡਾਈਟ, ਉਹਦੇ ਨਾਲ ਨਾਲ ਵੀ ਇਹਨਾਂ ਨੂੰ ਜੋੜ ਕੇ ਰੱਖਦੇ ਹਾਂ। ਸੋ ਉਮੀਦ ਕਰਦੇ ਹਾਂ ਵੀ ਪੂਰੇ ਪੰਜਾਬ ਦੇ ਲੋਕ ਜੋ ਸਾਡਾ ਵਿਰਸਾ ਭੁੱਲਦੇ ਜਾ ਰਹੇ ਸੀ, ਉਸ ਵਿਰਸੇ ਦੇ ਨਾਲ ਇਸੇ ਤਰ੍ਹਾਂ ਜੁੜ ਕੇ ਤਾਂ ਅਸੀਂ ਆਪਣੇ ਵਿਰਸੇ ਨੂੰ ਜਿੰਦਾ ਰੱਖ ਸਕਦੇ ਹਾਂ।
ਮਾਹੌਲ ਹੈ ਖੁਸ਼ੀ ਦਾ, ਦੇਖਣ ਦੇ ਰਹੇ ਆ ਵੀ ਕਿੱਦਾਂ ਹੋ ਰਿਹਾ, ਮਹਿਸੂਸ ਹੋ ਰਿਹਾ?
ਬੜਾ ਇੰਜੋਏ ਕੀਤਾ ਬੱਚਿਆਂ ਨੇ। ਉਹਦੇ ਵਿੱਚ ਭੰਗੜਾ, ਗਿੱਧਾ, ਫੋਕ ਡਾਂਸ ਸਾਰਾ ਉਹਨਾਂ ਨੇ ਆਪਣਾ ਇੰਜੋਏ ਕੀਤਾ, ਕਿਉਂਕਿ ਲੇਡੀਜ਼ ਦਾ ਜਿਹੜਾ ਹੈਗਾ ਉਹ ਸਭ ਤੋਂ ਪਹਿਲੇ ਉੱਠਦੀਆਂ ਨੇ ਸਵੇਰੇ ਔਰ ਸਭ ਤੋਂ ਬਾਅਦ ਚ ਸੌਂਦੀਆਂ ਨੇ। ਸਭ ਤੋਂ ਵੱਧ ਜਿਹੜਾ ਉਹਨਾਂ ਦੇ ਉੱਤੇ ਘਰ ਦਾ ਬੋਝ ਵੀ ਹੁੰਦਾ ਔਰ ਹੋਰ ਸਾਰੀਆਂ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ। ਇਸ ਤਰ੍ਹਾਂ ਦਾ ਟਾਈਮ ਉਹਨਾਂ ਨੂੰ ਬਹੁਤ ਘੱਟ ਮਿਲਦਾ ਔਰ ਅੱਜ ਉਹਨਾਂ ਨੂੰ ਟਾਈਮ ਮਿਲਿਆ ਤੇ ਉਹਨਾਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਇੱਥੇ।
ਆਮ ਲੋਕਾਂ ਨੂੰ ਕੀ ਮੈਸੇਜ ਹੈ, ਜਿਹੜੇ ਅੱਜ ਕੱਲ੍ਹ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਹੀ ਜਾਂਦੀ ਹੈ, ਪਰ ਨਸ਼ਿਆਂ ਨੂੰ ਲੋਕ ਅੱਜ ਕੱਲ੍ਹ ਮੁੰਡੇ ਨੌਜਵਾਨ ਜਿਹੜੇ ਭਟਕ ਰਹੇ ਨੇ?
ਪੰਜ ਦਰਿਆਵਾਂ ਦੀ ਧਰਤੀ ਜਿਹੜੀ ਆ, ਅੱਜ ਸਾਡੀ ਕੈਂਸਰ ਦੀ ਧਰਤੀ ਬਣਦੀ ਜਾ ਰਹੀ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਸਾਡਾ ਪਾਣੀ ਆ, ਉਹ ਕੁਛ ਤੇ ਸਾਡੀ ਇੰਡਸਟਰੀਆਂ ਨੇ ਗੰਦਾ ਕਰ ਦਿੱਤਾ ਔਰ ਪਾਣੀ ਜਿਹੜਾ ਸਾਡਾ ਜਿੱਥੇ 10 ਫੁੱਟ ਤੇ ਹੁੰਦਾ ਸੀ, 15 ਫੁੱਟ ਤੇ, ਅੱਜ ਤੋਂ ਕੋਈ 40 ਸਾਲ ਪਹਿਲਾਂ, ਉਹ 350 ਫੁੱਟ ਤੇ ਚਲਾ ਗਿਆ। ਅੱਜ ਸਾਨੂੰ ਜਾਗਣ ਦੀ ਲੋੜ ਹੈ। ਜਿੱਥੇ ਸਾਨੂੰ ਆਪਣਾ ਵਿਰਸਾ ਸੰਭਾਲਣਾ ਹੈ, ਉੱਥੇ ਅਸੀਂ ਪੰਜਾਬ ਦੀ ਧਰਤੀ ਨੂੰ ਵੀ ਸੰਭਾਲਣਾ ਹੈ ਔਰ ਵੱਧ ਤੋਂ ਵੱਧ ਇਸ ਮਹੀਨੇ ਦੇ ਵਿੱਚ, ਸਾਵਣ ਦੇ ਮਹੀਨੇ ਵਿੱਚ ਪੌਦੇ ਲਗਾਈਏ ਤਾਂ ਕਿ ਆਉਣ ਵਾਲਾ ਟਾਈਮ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਹੈਗਾ ਜਿਹੜਾ, ਉਹ ਉਜਵਲ ਰਵੇ।
ਟਾਊਨ ਦੇ ਵਿੱਚ ਤੀਜ ਫੈਸਟੀਵਲ ਹੋ ਰਿਹਾ ਤੇ ਸਾਰਿਆਂ ਨੇ ਇੱਥੇ ਬਹੁਤ ਜ਼ਿਆਦਾ ਇੰਜੋਏ ਕੀਤਾ। ਇੱਥੇ ਗੇਮਸ ਵੀ ਹੋਈਆਂ, ਡਾਂਸ ਵੀ ਹੋਏ, ਗਰੁੱਪ ਡਾਂਸ ਵੀ ਹੋਏ, ਸਿੰਗਿੰਗ ਕੰਪੀਟੀਸ਼ਨਸ ਵੀ ਹੋਏ ਤੇ ਅੱਜ ਆਪਾਂ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਹਲੇ ਆਪਾਂ ਮਾਡਲਿੰਗ ਕਰਨੀ ਸ਼ੁਰੂ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ, ਇੰਜੋਇਮੈਂਟ ਹੋ ਰਹੀ ਹੈ, ਇੰਪ੍ਰੈਸਿਵ ਹੈ ਸਭ ਕੁਝ। ਹਾਂਜੀ, ਧੀਰੇ ਧੀਰੇ ਇਹ ਚੀਜ਼ ਹੋ ਰਹੀ ਹੈ ਡਿਵੈਲਪ ਜੀ, ਲੋਕੀ ਇਸ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਹੈ, ਜਿਵੇਂ ਸਰ ਵੀ ਅੱਗੇ ਲੈ ਕੇ ਆ ਰਹੇ ਤੀਜ ਦਾ ਫੈਸਟੀਵਲ। ਅੱਜ ਤੀਜ ਬਹੁਤ ਇੰਜੋਇਮੈਂਟ।